ਸਰ ਦੇਖੋ, ਰੂਲ ਤਾਂ ਚੇਂਜ ਹੋਏ ਆ, ਪਰ ਰਿਊਮਰਸ ਜ਼ਿਆਦਾ ਨੇ। ਕੁੜੀਆਂ ਪਲੱਸ ਟੂ ਵਾਲੀਆਂ ਕੁੜੀਆਂ ਅਠਾਰਾਂ ਉੱਨੀ ਈਅਰ ਦੇ ਜਾਂਦੇ ਸੀਗੇ, ਵਿਆਹ ਹੁੰਦੇ ਸੀਗੇ, ਜਦ ਕਿ ਉਹ ਗਲਤ ਸੀ। ਜ਼ਿਆਦਾ ਬੱਚੇ ਉੱਥੇ ਚਲੇ ਗਏ ਪਿਛਲੇ ਸਾਲਾਂ 'ਚ, ਕੈਨੇਡਾ ਓਵਰ ਪੋਪੂਲੇਟਡ ਵੀ ਹੋ ਗਿਆ। ਘੱਟ ਦੇਖੋ, ਪੰਜਾਹ ਸੱਠ ਪਰਸੈਂਟ ਤਾਂ ਬੱਚੇ ਘਟੇ ਆ। ਬੱਚੇ ਪਹਿਲਾਂ ਬਾਹਰ ਦਾ ਹੀ ਜ਼ਿਆਦਾ ਉਹਨਾਂ ਨੂੰ ਸੀਗਾ, ਓਵਰ ਸੀਗੇ ਵੀ ਅਸੀਂ ਐਕਸਾਈਟਡ ਸੀਗੇ, ਅਸੀਂ ਬਾਹਰ ਹੀ ਜਾਣਾ। ਸਪਾਊਸ ਤੇ ਪਹਿਲਾਂ ਪਲੱਸ ਟੂ ਵਾਲੀਆਂ ਕੁੜੀਆਂ ਹੀ ਜਾਂਦੀਆਂ ਸੀ, ਹੁਣ ਗ੍ਰੈਜੂਏਟ ਕਰਤੇ। ਲੋਕਲ ਕਾਲਜਸ ਦੇ ਵਿੱਚ ਬੱਚੇ ਫੁੱਲ ਨੇ, ਪਰ ਆਇਲਟਸ ਸੈਂਟਰਾਂ 'ਚੋਂ ਘਟ ਗਏ।
ਜੀ। ਅ, ਬਾਹਰ ਜਾਣ ਵਾਲੇ ਬੱਚਿਆਂ ਪ੍ਰਤੀ ਬੇਸ਼ੱਕ ਜਾਣ ਦਾ ਜਿਹੜਾ ਰੁਝਾਨ ਆ ਉਹ ਪਹਿਲਾਂ ਦੀ ਤਰ੍ਹਾਂ ਜਿਉਂ ਦੀ ਤਿਉਂ ਹੈ, ਪਰ ਕੈਨੇਡਾ ਦੀ ਧਰਤੀ ਵੱਲੋਂ ਜਾਂ ਕੈਨੇਡਾ ਦੀ ਸਰਕਾਰ ਵੱਲੋਂ ਥੋੜ੍ਹਾ ਜਿਹਾ ਆਪਣੇ ਕਾਇਦੇ ਕਾਨੂੰਨ 'ਚ ਤਬਦੀਲੀ ਕੀਤੀ ਆ, ਜਿਸ ਨਾਲ ਪੰਜਾਬ ਅੰਦਰ ਆਇਲਟਸ ਸੈਂਟਰਾਂ ਦਾ ਬੰਦ ਹੋਣ ਆਮ ਸੁਭਾਵਿਕ ਜਿਹੀ ਗੱਲ ਬਣ ਗਈ ਆ। ਸਾਡੇ ਨਾਲ ਅੱਜ professor Ekta institute of English ਦੇ ਸੰਚਾਲਕਾ ਮੈਡਮ ਏਕਤਾ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਮੈਮ, ਤੁਹਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਜੀ ਆਇਆਂ ਨੂੰ। ਆਪ ਇਹ ਦੱਸੋ ਵੀ ਅੱਜ ਕੱਲ੍ਹ ਜਿਹੜੇ ਬੱਚੇ ਬਾਹਰ ਜਾਣ ਦਾ ਰੁਝਾਨ ਆ ਜਿਨ੍ਹਾਂ 'ਚ ਜਾਂ ਕੈਨੇਡਾ ਦੀ ਸਰਕਾਰ ਨੇ ਥੋੜ੍ਹਾ ਰੂਲ ਚੇਂਜ ਕੀਤੇ ਆ, ਉਹਦੇ ਬਾਰੇ ਤੁਹਾਡੇ ਕੀ ਕਹਿਣਾ ਜੀ?
ਹਾਂਜੀ। ਹੂੰ ਹੂੰ ਸਰ ਦੇਖੋ, ਰੂਲ ਤਾਂ ਚੇਂਜ ਹੋਏ ਆ, ਪਰ ਰਿਊਮਰਸ ਜ਼ਿਆਦਾ ਨੇ।
ਜੀ।
ਰੂਲ ਇਹ ਚੇਂਜ ਹੋਏ ਨੇ ਕਿ ਬੱਚਾ ਇੰਡੀਪੈਂਡੈਂਟਲੀ ਜਾ ਸਕਦਾ, ਬਟ ਜਿੱਦਾਂ ਸਪਾਊਸ ਵੀਜ਼ੇ ਤੇ ਪਹਿਲਾਂ ਕੁੜੀਆਂ ਪਲੱਸ ਟੂ ਵਾਲੀਆਂ ਕੁੜੀਆਂ ਅਠਾਰਾਂ ਉੱਨੀ ਈਅਰ ਦੇ ਜਾਂਦੇ ਸੀਗੇ, ਵਿਆਹ ਹੁੰਦੇ ਸੀਗੇ, ਜਦ ਕਿ ਉਹ ਗਲਤ ਸੀ।
ਜੀ।
ਤੇ ਹੁਣ ਬੱਚੇ ਜਿਹੜੇ ਨੇ ਉਹ ਇੰਡੀਪੈਂਡੈਂਟਲੀ ਜਾ ਸਕਦੇ ਆ, ਬਟ ਗ੍ਰੈਜੂਏਟ ਕੁੜੀਆਂ ਜਾ ਸਕਦੀਆਂ, ਪਰ ਲੜਕੇ ਜਾ ਸਕਦੇ ਨੇ ਡੈਫੀਨੇਟਲੀ, ਪਰ ਉਹ ਗ੍ਰੈਜੂਏਟ ਜਾ ਸਕਦੇ ਨੇ। ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਫਰਕ ਪੈ ਗਿਆ, ਕਿਉਂਕਿ ਪਹਿਲਾਂ ਇਹ ਚੀਜ਼ ਬਹੁਤ ਬਿਜ਼ਨਸ ਬਣਾ ਲਿਆ ਸੀ ਕਈ ਲੋਕਾਂ ਨੇ ਬਾਹਰ ਕੱਢਣ ਲਈ ਬੱਚਿਆਂ ਨੂੰ, ਹੈ ਨਾ? ਤਾਂ ਉਹ ਚੀਜ਼ ਨੂੰ ਕੰਟਰੋਲ ਕਰਨ ਲਈ, ਬਾਕੀ ਕੈਨੇਡਾ ਓਵਰ ਪੋਪੂਲੇਟਡ ਵੀ ਹੋ ਗਿਆ, ਜ਼ਿਆਦਾ ਬੱਚੇ ਉੱਥੇ ਚਲੇ ਗਏ ਪਿਛਲੇ ਸਾਲਾਂ 'ਚ, ਬਹੁਤ ਬੱਚੇ, ਪੰਜ ਪੰਜ ਛੇ ਛੇ ਲੱਖ ਬੱਚਾ ਇੱਕ ਸਾਲ 'ਚ ਗਿਆ। ਤਾਂ ਉਹਦੇ ਨਾਲ ਉਹ ਜ਼ਿਆਦਾ ਫੈਲਣ ਕਰਕੇ ਆਪਦਾ ਉੱਥੇ ਹੋ ਗਿਆ ਜ਼ਿਆਦਾ ਓਵਰ ਪੋਪੂਲੇਸ਼ਨ, ਇਸ ਕਰਕੇ ਉੱਥੇ ਥੋੜ੍ਹਾ ਜਿਹਾ ਕੰਟਰੋਲ ਕਰਨ ਲਈ ਕੈਨੇਡਾ ਸਰਕਾਰ ਨੇ ਰੂਲ ਸਖਤ ਕਰਤੇ ਨੇ।
ਜੀ।
ਹਾਂਜੀ।
ਸਖਤੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੈਨੇਡਾ ਸਰਕਾਰ ਨੇ ਸਖਤ ਰੂਲ ਕਰਤੇ, ਉਹਦੇ ਨਾਲ ਸਾਡੇ ਜਿਹੜੇ ਪੰਜਾਬ ਦੇ ਵਾਲੇ ਸੈਂਟਰ, ਬਹੁਤ ਸਾਰੇ ਲੋਕਾਂ ਨੇ ਇੱਕ ਬਿਜ਼ਨਸ, ਜਿਸ ਤਰ੍ਹਾਂ ਤੁਸੀਂ ਕਿਹਾ, ਸੈਂਟਰ ਬੰਦ ਹੋਣ ਦੀ ਕਗਾਰ ਤੇ ਕਿ ਜਾਂ ਕਿਸ ਤਰ੍ਹਾਂ, ਇਹ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਜੀ?
ਜੀ। ਹੂੰ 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 ਜੀ, ਬੜੇ ਦੁੱਖ ਵਾਲੀ ਗੱਲ ਆ ਵੈਸੇ ਸੈਂਟਰਸ ਬੰਦ ਹੋ ਰਹੇ ਨੇ ਜਾਂ ਬੰਦ ਹੋਣ ਵਾਲੇ ਨੇ, ਕਿਉਂਕਿ ਉਹ ਸਾਰਾ ਦੇਖੋ ਇੱਦਾਂ ਸੀਗਾ, ਆਇਲਟਸ ਸੈਂਟਰਸ ਚੱਲਦੇ ਸੀ, ਬੱਚੇ ਆਇਲਟਸ ਕਰਦੇ ਸੀ, ਬਾਹਰ ਜਾਂਦੇ ਸੀ। ਹੁਣ ਜਦ ਰੂਲ ਹੀ ਸਖਤ ਹੋ ਗਏ, ਫਿਰ ਬੱਚੇ ਕੀ ਕਰ ਸਕਦੇ ਨੇ? ਇਸ ਕਰਕੇ ਫਿਰ ਰੂ ਜਿਹੜੇ ਰੂਲਸ ਦਾ ਇਫੈਕਟ ਉਹ ਆਇਲਟਸ ਸੈਂਟਰਾਂ 'ਤੇ ਪਿਆ ਅਤੇ ਉਹ ਜਿਹੜੇ ਨੇ ਉਹ ਰੂਲ ਸਾਡੇ ਚੇਂਜ ਹੋਣ ਕਰਕੇ ਆਇਲਟਸ ਸੈਂਟਰ ਬੰਦ ਹੋ ਗਏ। ਪਰ ਇੰਗਲਿਸ਼ ਤਾਂ ਦੇਖੋ ਜ਼ਰੂਰੀ ਹੈ, ਉਹ ਇੱਥੇ ਵੀ ਆਪਾਂ ਪੜ੍ਹ ਸਕਦੇ ਹਾਂ। ਇੱਥੇ ਵੀ ਬੱਚੇ ਵਧੀਆ ਨੌਕਰੀਆਂ ਕਰ ਸਕਦੇ ਨੇ, ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਨ ਅਤੇ ਇੰਗਲਿਸ਼ ਇੱਥੇ ਵੀ ਕਰਕੇ ਵਧੀਆ ਆਪਦਾ ਵਧੀਆ ਰੋਜ਼ਗਾਰ ਚਲਾ ਸਕਦੇ ਨੇ। ਹਾਂਜੀ।
ਤੁਸੀਂ ਵੀ ਪਿਛਲੇ ਲੰਮੇ ਸਮੇਂ ਤੋਂ ਬੱਚਿਆਂ ਨੂੰ ਇੱਕ ਐਜੂਕੇਟ ਕਰ ਰਹੇ ਹੋ, ਤੁਹਾਡੇ ਵੀ ਬੱਚੇ ਸੈਂਕੜੇ ਬਾਹਰ ਚਲੇ ਗਏ।
ਜੀ। ਹੂੰ ਹੂੰ ਹੂੰ
ਜਿਹੜਾ ਅੱਜ ਦਾ ਸਮਾਂ ਹੈ, ਇੱਥੇ ਤੁਹਾਡੇ ਬੱਚੇ ਪਹਿਲਾਂ ਨਾਲੋਂ ਕਿੰਨੇ ਕੁ ਫੀਸਦੀ ਘੱਟ ਹੋ ਗਏ ਜੀ, ਮਾੜਾ ਦੱਸੋਗੇ?
ਹਾਂਜੀ, ਘੱਟ ਦੇਖੋ ਫਿਫਟੀ ਸਿਕਸਟੀ ਪਰਸੈਂਟ ਤਾਂ ਬੱਚੇ ਘਟੇ ਆ ਸਾਰੇ ਸੈਂਟਰਾਂ 'ਚੋਂ।
ਜੀ
ਅਤੇ ਉਹ ਦੇਖੋ ਇੱਦਾਂ ਆ ਕਿ ਬੱਚੇ ਪਹਿਲਾਂ ਬਾਹਰ ਦਾ ਹੀ ਜ਼ਿਆਦਾ ਉਹਨਾਂ ਨੂੰ ਸੀਗਾ, ਓਵਰ ਸੀਗੇ ਵੀ ਅਸੀਂ ਐਕਸਾਈਟਿਡ ਸੀਗੇ, ਅਸੀਂ ਬਾਹਰ ਹੀ ਜਾਣਾ। ਜੋ ਹੁੰਦਾ ਵੈਸੇ ਚੰਗੇ ਲਈ ਹੁੰਦਾ। ਹੁਣ ਇੱਥੇ ਵੀ ਰਹਿ ਕੇ ਕੁਛ ਨਾ ਕੁਛ ਉਹ ਕਰਨਗੇ, ਆਪਣੇ ਪੇਰੈਂਟਸ ਲਈ, ਆਪਣੀ ਕੰਟਰੀ ਦੇ ਲਈ ਕੁਛ ਅੱਗੇ ਵਧਣਗੇ।
ਜੀ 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 ਕਰਨਗੇ।
ਇੱਥੇ ਬਹੁਤ ਓਪੋਰਚੁਨਿਟੀਜ਼ ਨੇ, ਤਾਂ ਇੱਥੇ ਵੀ ਉਹਨਾਂ ਨੂੰ ਹਾਰਡ ਵਰਕ ਕਰਕੇ ਇੱਥੇ ਵੀ ਵਧੀਆ ਜੋ ਜੋ ਹੈ ਜੋਬਸ ਮਿਲ ਸਕਦੀਆਂ ਨੇ। ਹਾਂਜੀ।
ਪਹਿਲ ਕਿਹੜੇ ਬੱਚੇ ਨੂੰ ਦਿੱਤੀ ਗਈ ਹੈ? ਲੜਕੀਆਂ ਨੂੰ ਦਿੱਤੀ ਗਈ ਹੈ ਬਾਹਰ ਜਾਣ ਦੀ ਕਿ ਜਾਂ ਲੜਕੇ ਹੀ ਜਾ ਸਕਦੇ ਆ, ਜਾਂ ਕੋਈ ਇਸ ਤਰ੍ਹਾਂ ਦਾ ਕੋਈ?
ਹੂੰ ਹੂੰ ਸਰ, ਪਹਿਲ ਵਾਲੀ ਕੋਈ ਗੱਲ ਨਹੀਂ ਹੈਗੀ। ਦੇਖੋ, ਲੜਕੇ ਵੀ ਜਾ ਸਕਦੇ ਆ, ਮਿਹਨਤ ਦੀ ਗੱਲ ਆ, ਜਿਹੜਾ ਬੱਚਾ ਮਿਹਨਤ ਕਰੂਗਾ ਉਹ ਚਲੇ ਜਾਊਗਾ, ਹੈ ਨਾ।
ਜੀ ਜੀ
ਤੋ ਥੋੜ੍ਹਾ ਥੋੜ੍ਹਾ ਜਿਹਾ ਰੂਲ ਇਹ ਚੇਂਜ ਹੋਇਆ ਕਿ ਲੜਕੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਸਪਾਊਸ ਵੀਜ਼ਾ ਦਾ ਇਫੈਕਟ ਪੈ ਗਿਆ। ਸਪਾਊਸ 'ਤੇ ਪਹਿਲਾਂ ਪਲੱਸ ਟੂ ਵਾਲੀਆਂ ਕੁੜੀਆਂ ਹੀ ਜਾਂਦੀਆਂ ਸੀ, ਹੁਣ ਗ੍ਰੈਜੂਏਟ ਕਰਤੇ। ਉਹਦੇ ਕਰਕੇ ਥੋੜ੍ਹਾ ਜ਼ਿਆਦਾ ਇੰਡਸਟਰੀ ਨੂੰ ਫਰਕ ਪਿਆ ਆ, ਤਾਂ ਬਹੁਤ ਸਾਰੀਆਂ ਅਨਫੋਰਚੂਨੇਟਲੀ ਆਇਲਟਸ ਸੈਂਟਰਸ ਬੰਦ ਵੀ ਹੋ ਗਏ ਨੇ। ਹਾਂਜੀ।
ਜੀ।
ਜੀ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਬੰਦ ਹੋ ਗਏ ਸੈਂਟਰ, ਜੇ ਆਪਾਂ ਹਲਕੇ ਦਾਖੇ ਦੀ ਜਾਂ ਮੁੱਲਾਂਪੁਰ ਸ਼ਹਿਰ ਦੀ ਗੱਲ ਕਰੀਏ, ਕਿੰਨੇ ਕੁ ਸੈਂਟਰ ਹੋਣਗੇ ਜੀ ਆਪਣੇ ਤੁਹਾਡੇ ਮੁਤਾਬਕ ਜੀ ਇੱਥੇ?
ਹੂੰ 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 ਸਰ, ਮੇਰੀ ਨੌਲੇਜ ਦੇ ਅਕੋਰਡਿੰਗ ਤਾਂ ਜਿਹੜੇ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਨੇ ਉਹ ਹਜੇ ਅਲਾਈਵ ਨੇ, ਬਾਕੀ ਸਾਰੇ ਤਾਂ ਤਕਰੀਬਨ ਕਲੋਜ਼ ਹੋ ਚੁੱਕੇ ਨੇ।
ਜੀ ਜੀ
ਹਾਂਜੀ, ਅਨਫੋਰਚੂਨੇਟਲੀ।
ਜੀ।
ਹੂੰ
ਕਈ ਵਾਰ ਇਹ ਤਾਂ ਨਹੀਂ ਹੁੰਦਾ ਵੀ ਜਿਵੇਂ ਮਈ ਜੂਨ ਦੇ ਵਿੱਚ ਚਲੋ ਇੱਕ ਗਰਮੀ ਦਾ ਸੀਜ਼ਨ ਹੋਣ ਕਰਕੇ ਥੋੜ੍ਹਾ ਜਿਹਾ ਬੱਚਿਆਂ ਦਾ ਵੈਸੇ ਵੀ ਘਟਣਾ ਸ਼ੁਰੂ ਹੁੰਦਾ, ਕਿ ਜਾਂ ਆਲਮੋਸਟ ਬਾਕੀ ਇਹਦਾ ਅਸਰ ਪਿਆ ਜੀ?
ਪੀਕ ਸੀਜ਼ਨ ਜੀ। ਹੂੰ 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 ਨਹੀਂ ਜੀ, ਇਹ ਰੂਲ ਚੇਂਜ ਹੋਣ ਕਰਕੇ ਹੀ ਅਸਰ ਪਿਆ ਆ। ਬੱਚੇ ਜ਼ਿਆਦਾ ਹੁਣ ਇੱਥੇ ਹੀ ਗ੍ਰੈਜੂਏਸ਼ਨ ਕਰਨਾ ਪ੍ਰੈਫਰ ਕਰ ਰਹੇ ਨੇ। ਲੋਕਲ ਕਾਲਜਸ ਦੇ ਵਿੱਚ ਬੱਚੇ ਫੁੱਲ ਨੇ, ਪਰ ਆਇਲਟਸ ਸੈਂਟਰਾਂ 'ਚੋਂ ਘੱਟ ਗਏ।
ਜੀ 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 ਜੀ।
ਜੀ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਕੂਲਾਂ ਕਾਲਜਾਂ 'ਚ ਬੱਚਿਆਂ ਦਾ ਰੁਝਾਨ ਵੱਧ ਗਿਆ, ਪਰ ਕੈਨੇਡਾ ਦੀ ਧਰਤੀ 'ਤੇ ਜਾਣ ਦਾ ਘਟ ਗਿਆ, ਕੀ ਆਉਣ ਵਾਲੇ ਸਮੇਂ 'ਚ ਮੈਮ ਕੋਈ ਇਹ 'ਚ ਤਬਦੀਲੀ ਕੈਨੇਡਾ ਸਰਕਾਰ ਕਰ ਸਕਦੀ, ਕਿਸ ਤਰ੍ਹਾਂ ਜੀ?
ਦੇਖੋ, ਹੋਪ ਫॉर the best. ਬਾਕੀ ਆਪਾਂ ਨੂੰ ਆਪਾਂ ਨੂੰ ਉਮੀਦ ਰੱਖਣੀ ਚਾਹੀਦੀ ਹੈ ਕਿ ਚੇਂਜ ਹੋਣ ਤੇ ਬੱਚੇ ਜਾਣ ਜਿੱਥੇ ਉਹਨਾਂ ਦੀਆਂ ਐਕਸਾਈਟਮੈਂਟ ਆ ਜਿਹੜੀ ਕੰਟਰੀ ਲਈ, ਡਿਜ਼ਾਇਰਡ ਕੰਟਰੀਜ਼ ਹੈ, ਉੱਥੇ ਜਾਣ, ਅੱਗੇ ਵਧਣ, ਪਰ ਪੜ੍ਹਾਈ ਕਰਕੇ ਆਪਣੀ ਕੰਟਰੀ ਵਿੱਚ ਵੀ ਆਉਣ ਨਾ, ਫਿਰ ਉੱਥੇ ਹੀ ਪੀਆਰ ਹੋ ਜਾਂਦੇ ਨੇ, ਉੱਥੇ ਹੀ ਰਹਿੰਦੇ ਨੇ।
ਜੀ। ਜੀ ਜੀ।
ਇਹ ਵੀ ਮਾੜੀ ਗੱਲ ਸੀਗੀ ਸਾਡੇ ਲਈ। ਸੋ ਆਪਣੀ ਕੰਟਰੀ ਨੂੰ ਪਿੱਛੇ ਛੱਡ ਕੇ ਜੇ ਆਪਾਂ ਅੱਗੇ ਵਧਣਾ ਚਾਹੁੰਦੇ ਹਾਂ ਤਾਂ ਸਾਨੂੰ ਰੂਲਸ ਦੇ ਅਕੋਰਡਿੰਗ ਹੀ ਖੈਰ ਚੱਲਣਾ ਪਏਗਾ, ਤਾਂ ਉਹਦੇ ਅਕੋਰਡਿੰਗ ਆਪਾਂ ਨੂੰ ਚੱਲਣਾ ਚਾਹੀਦਾ ਜੀ।
ਹਾਂ, ਸੈਂਟਰਾਂ ਦੇ ਵੱਖੋ ਵੱਖ ਆਪੋ ਆਪਣੇ ਖਰਚੇ ਬਹੁਤ ਹੁੰਦੇ ਮੈਮ ਅੱਜ ਦੀ ਮਹਿੰਗਾਈ ਦੇ ਯੁੱਗ 'ਚ।
ਜੀ ਜੀ।
ਕੀ ਫੀਸਾਂ 'ਚ ਵੀ ਇਸ ਤਰ੍ਹਾਂ ਵਾਧਾ ਹੋ ਜਿਵੇਂ ਬੱਚਿਆਂ ਦਾ ਘਟਣਾ ਜ਼ਰੂਰ ਹੈ ਜੀ?
ਜੀ ਨਹੀਂ, ਇੱਦਾਂ ਨਹੀਂ ਹੋ ਸਕਦਾ। ਫੀਸ ਜੇ ਵਧਾਵਾਂਗੇ ਤਾਂ ਹੋਰ ਬੱਚੇ ਘੱਟ ਜਾਣਗੇ, ਹੈ ਨਾ?
ਜੀ ਜੀ।
ਤੇ ਆਪਾਂ ਤਾਂ ਉਹਨਾਂ ਨੂੰ ਐਨਕਰੇਜ ਕਰਨਾ ਕਿ ਇੰਗਲਿਸ਼, ਸਿੰਪਲ ਇੰਗਲਿਸ਼ ਵੀ ਸਿੱਖੀ ਜਾ ਸਕਦੀ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਕੰਪੀਟੀਟਿਵ ਐਗਜ਼ਾਮਸ ਬਹੁਤ ਹੁੰਦੇ ਨੇ ਇੰਡੀਆ ਦੇ ਵਿੱਚ, ਉਹਦੀ ਤਿਆਰੀ ਕੀਤੀ ਜਾ ਸਕਦੀ ਆ ਤੇ graduation, post graduation M A English ਕਰਨ ਬੱਚੇ, ਠੀਕ ਹੈ। ਹੋਰ ਅੱਗੇ ਇੰਗਲਿਸ਼ ਦੀ ਫੀਲਡ ਵਿੱਚ ਵੀ ਬਹੁਤ ਸਾਰੀਆਂ ਅੱਗੇ ਬ੍ਰਾਂਚਿਸ ਨੇ, ਤਾਂ ਅੱਗੇ ਬੱਚੇ ਵੱਧ ਸਕਦੇ ਨੇ ਆਪਣੀ ਕੰਟਰੀ ਵਿੱਚ ਰਹਿ ਕੇ।
ਜੀ।
ਜੀ।
ਮੈਮ, ਬਹੁਤ ਬਹੁਤ ਧੰਨਵਾਦ। ਇਹ ਸੀ madam Ekta, Ekta institute of English ਦੇ ਸੰਚਾਲਕ, ਜਿਨ੍ਹਾਂ ਨੇ ਕਿਹਾ ਕਿ ਬੇਟੀਆਂ ਲਈ ਤਾਂ ਕੈਨੇਡਾ ਸਰਕਾਰ ਵੱਲੋਂ ਖੁੱਲ੍ਹਾ, ਲੇਕਿਨ ਬੇਟਿਆਂ ਨੂੰ ਵੀ ਖੁੱਲ੍ਹਾ, ਪਰ ਮਿਹਨਤ ਦਾ ਮੁੱਲ ਆ। ਜੇਕਰ ਉਹ ਮਿਹਨਤ ਕਰਕੇ, ਪੜ੍ਹਾਈ ਕਰਕੇ, ਗ੍ਰੈਜੂਏਟ ਹੋਣ ਕਰਕੇ ਬਾਹਰ ਜਾ ਸਕਦੇ ਆ ਤਾਂ ਉਹ ਬਿਲਕੁਲ ਜਾ ਸਕਦੇ ਆ, ਪਰ ਥੋੜ੍ਹਾ ਜਿਹਾ ਮਿਹਨਤ ਕਰਨੀ ਪਊਗੀ। ਤੁਸੀਂ ਦੇਖ ਰਹੇ ਹੋ Jujhar Times, ਪੱਤਰਕਾਰ ਮਲਕੀਤ ਸਿੰਘ, ਕੈਮਰਾਮੈਨ ਗੁਰਪ੍ਰੀਤ ਭਰਵਾਲ ਦੇ ਨਾਲ।